ਓਏ ਓਏ, ਹੈਲੋ, ਤੂੰ ਯਾਰ ਧਰ ਯਾਰ, ਜੀਜੇ ਦੀ ਜੁੱਤੀ ਵਿਆਹ ਵੇਲੇ ਚੱਕਣੀ ਤੀ, ਹੁਣ ਕਿਉਂ ਚੱਕਦਾ ਤੂੰ? ਓਏ ਵੀਰੇ, ਆ ਕੱਢ ਦੋ।
ਓਏ ਕੰਜਰ ਦੇ, ਇੱਧਰ ਸਮਾਧ ਤੇ ਬੂਟ ਲੈ ਕੇ ਨਾ ਆ ਜੀਂ, ਮੇਰੇ ਸਾਲੇ ਢੁੱਡਰੀ ਹਿਲਾ ਦੂ ਇਹ।
ਆ ਲੱਕ ਤੱਕ ਚਾੜੀਆਂ ਨੇ ਜਿਹੜੀਆਂ, ਆ ਵੀ ਕੱਢ ਦੇ ਜਰਾਬਾਂ।
ਚੱਲ ਕੋਈ ਨਾ, ਜਰਾਬਾਂ ਦਾ ਕੀ ਹੁੰਦਾ ਯਾਰ।
ਲੈ ਪਰਾਂ ਹੋ ਜਾ, ਮੱਥਾ ਟੇਕ ਲਈਏ।
ਓਏ ਯਾਰ, ਇਹਨੂੰ ਪਰਾਂ ਰੱਖ ਲੈ ਯਾਰ।
ਇਹ ਕਿਉਂ ਲਿਆਂਦਾ ਸੰਧਾਰਾ ਨਾਲ ਇਹ? ਹੈਂ?
ਚਲੋ ਕੋਈ ਨਾ ਬਈ।
ਸਟੈਚੂ।
ਆਹ ਪਰੰਜਲ, ਲਾ ਪੱਲਾ ਫੜ ਲੈ।
ਲੈ ਭਾਈ, ਦੀਵਾ ਲਾ ਦੋ।
ਹਾਂ, ਲਾਉਣੇ।
ਇਹਦਾ ਭਾਈ ਦੀਵਾਲੀ ਵਾਲੇ ਦਿਨ ਮੰਨਤ ਤਾਂ ਕਰਨੀ ਪੈਂਦੀ ਹੈ ਇਹਨਾਂ ਦੀ। ਹੈਂ?
ਹਾਂ, ਹਾਂ ਬਾਈ।
ਇੱਧਰ ਪਾ ਦਿਓ ਭਾਈ ਕੱਚੀ ਲੱਸੀ, ਇੱਥੇ ਪੈਂਦੀ ਹੁੰਦੀ ਹੈ। ਚਲੋ। 1.25 ਮੀਟਰ ਆ ਭਾਈ?
ਹਾਂ ਬਾਈ, 1.25 ਮੀਟਰ ਹੈਗਾ।
ਬਸ। ਜੈ ਹੋ। ਲੈ ਭਾਈ, ਮੈਂ ਟੇਕਦਾ ਪਹਿਲਾਂ ਮੱਥਾ, ਦੀ ਜੋਤ ਹੱਥ ਲਾ ਦੇ। ਪੂਰੀ ਨਿਚਾ ਨਾਲ ਮੱਥਾ ਟੇਕੀਂ ਮੈਂ।
ਚੰਗਾ।
ਹੈਂ?
ਚੰਗਾ।
ਕਹੀਂ ਇਹਨੂੰ ਕਹਦੇ, ਬਾਬਾ ਵਿਚਾਰਾ ਜਿਹੜਾ ਮੈਨੂੰ ਸੁਪਨੇ 'ਚ ਦਿਖਦਾ ਤੂੰ ਰੋਜ਼, ਦਿਖਾਈ ਨਾ ਦਿਆ ਕਰ, ਮੈਂ ਤੇਰੇ ਸਾਰੇ ਕੱਪੜਾ ਲੀੜਾ, ਤੇਰਾ ਖਾਣ ਪੀਣ, ਤੇਰਾ ਸਾਰਾ ਦੀਵਾਲੀ ਦੇ ਕੇ ਜਾਊਂਗਾ।
ਚੰਗਾ।
ਚੰਗਾ, ਇਹੀ ਬਚਾਉਂਦਾ, ਇਹੀ ਰਾਖੀ ਕਰਦਾ ਆਪਣੀ ਦਾ। ਜਿਹੜਾ ਤੁਹਾਨੂੰ ਜਵਾਕ ਬਣ ਕੇ ਦਿਖਦਾ ਨਾ ਸੁਪਨੇ 'ਚ, ਇਹ ਆਉਂਦਾ ਹੈ। ਇਹ ਦੀਵਾਲੀ ਵਾਲੇ ਦਿਨ ਦਿਖਦਾ ਹੁੰਦਾ ਭਾਈ।
ਚੰਗਾ, ਚੰਗਾ, ਚੰਗਾ।
ਹੈਂ? ਆਪਦਾ ਕਹਿ ਦੀਂ ਕਿ ਵੀ ਹਾੜੇ ਵਿਚਾਰਾ ਮੈਨੂੰ ਦਿਖੀ ਦਿਖਾਈ ਨਾ ਦੀਂ ਕਦੇ।
ਭਾਬੀ, ਪਰਲੇ ਪਾਸੇ ਵਾਲੀ ਲਾ ਬੱਤੀ।
ਬਸ ਲਾ।
ਬਸ ਕੋਈ ਨਾ, ਕੋਈ ਨਾ, ਲਾ ਕੇ।
ਹਵਾ ਜੀ ਚੱਲਦੀ ਹੈ ਨਾ, ਤਾਂ ਕਰਕੇ।
ਅੰਦਰ ਨੂੰ ਕਰ ਦੋ।
ਮਿੱਠੇ ਦਾ ਬਹੁਤ ਸ਼ੌਕੀਨ ਤੀ ਇਹ। ਲੈ ਭਾਈ, ਵਿਚਾਰੇ ਮੱਥਾ, ਆਏ ਹਾਏ।
ਅੰਦਰ ਨੂੰ ਕਰ ਦੇ ਭਾਬੀ, ਜੋਤ ਬੁਝੂਗੀ। ਬਸ।
ਜੈ ਹੋ ਵਿਚਾਰਿਆ, ਟੱਬਰ ਤੇ ਨਿਗਾਹ ਰੱਖੀਂ। ਹੈਂ? ਓਏ ਖੜ ਜਾ, ਟੱਬਰ ਤੇ ਨਿਗਾਹ ਰੱਖੀਂ।
ਪਤਾ ਨਾ ਚੈਨ।
ਇਹ ਸਾਲੇ ਨੂੰ ਤਾਂ ਲਾਉਂਦੇ
ਉਹ ਡੰਡ ਨਹੀਂ ਲਾਉ।
ਓਏ ਯਾਰ, ਓਏ।
ਏ ਮੁੰਡਿਆ, ਖੜ ਜਾ ਤਾਂ ਬਾਈ, ਫੜ।
ਓਏ ਖੜ ਜਾ ਕੰਜਰ ਦਿਆ, ਮੱਥਾ ਟੇਕਦਾ, ਡੰਡ ਨਹੀਂ ਲੱਗਦੇ ਰੇ।
ਲੈ ਲੈ।
ਕੀ ਆਂਦੀ ਦੀਆਂ ਕੀ ਹੁੰਦਾ? ਚੁੰਨੀ ਤਾਂ ਸਿਰ ਤੇ ਲੈਣੀ ਪਊ, ਨਾਲੇ ਮਾੜਾ ਜਿਹਾ ਘੁੰਡ ਕੱਢ ਲੈ ਕਾਣਾ।
ਓ ਭਾਈ, ਘੁੰਡ ਕੱਢ ਮਾੜਾ ਜਿਹਾ।
ਲੈ ਮੈਂ।
ਜਮੀਂ ਨੰਗਾ ਝਾਟਾ ਤੁਰੀ ਫਿਰਦਾ, ਤੈਨੂੰ ਜਮੀਂ ਡਰ ਨਹੀਂ ਲੱਗਦਾ ਤੂੰ?
ਇਹੀ ਤਰਦਾ।
ਭਾਈ ਜਾ ਥੱਲੇ ਬਹਿ ਕੇ।
ਤਰਦਾ ਇਹ।
ਮਾਫੀ ਮੰਗ ਪਹਿਲਾਂ ਤਾਂ, ਕਹਿ ਕੇ ਕਹਦੇ ਵੀ
ਮਾਫੀ ਕਾਹਦੀ ਮੰਗੀਏ?
ਵੀ ਨੰਗੇ ਸਿਰ ਆ ਗਈ ਮੈਂ, ਨੰਗੇ ਮੂੰਹ ਆ ਗਈ ਵਿਚਾਰਿਆ।
ਕੋਈ ਨਾ ਯਾਰ।
ਮੰਗ ਲੈਨੇ ਬਾਬਾ।
ਕਹਿ ਖੜ ਜਾ ਓਏ। ਕਹਿ ਭਾਈ।
ਬਾਬਾ, ਮੈਨੂੰ ਮਾਫ ਕਰ ਦਿਓ, ਮੈਂ ਨੰਗੇ ਸਿਰ ਆ ਗਈ, ਅੱਗੇ ਤੋਂ ਧਿਆਨ
ਓਏ ਯਾਰ।
ਹਾਂ, ਚਲੋ ਟੇਕੋ ਦੋਨੇ ਜਣੇ ਮੱਥਾ, ਘਰ ਦੀ ਸੁੱਖ ਤੇ ਥੱਲੇ ਮੱਥਾ ਲਾ ਕੇ ਟੇਕਿਓ ਭਾਈ।
ਉਹ ਮੱਥੇ ਇੱਕੇ ਤਾਂ ਹੋਇਆ ਹੁਣ।
ਲਾ ਓਏ।
ਉਹ ਤਾਂ ਟੇਕ ਤਾਂ ਲਿਆ ਤੀ ਯਾਰ ਮੈਂ। ਚੱਲ।
ਸਾਰਾ ਟੱਬਰ ਬਾਰੇ ਭਾਈ, ਆਪਦੀ ਨੌਕਰੀ ਬਾਰੇ ਸਾਰਾ ਕੁਝ ਦੱਸ ਦੇ ਇਹਨੂੰ।
ਹਾਂਜੀ।
ਹੈਂ? ਵੀ ਮੇਰੀ ਰਾਖੀ ਕਰਿਆ ਕਰ। ਮੈਂ
ਕੋਈ ਨਾ ਯਾਰ, ਬਸ।
ਹਾੜੇ ਵਿਚਾਰਾ ਜੱਸੇ ਦੇ ਗਾਹਾਂ ਮੁੰਡਾ ਹੋ ਜੇ, ਅਸੀਂ ਚਿਪਸ ਲਵਾਵਾਂਗੇ ਤੇਰੇ ਤੇ।
ਹਾਂ।
ਜੋਤ ਵੀ ਲਾਉਣੀ ਹੈ?
ਬਸ ਲੱਗੀ ਤਾਂ ਹੋਈ ਆ।
ਲਾਤੀ ਜੋਤ ਤਾਂ ਮੈਂ ਲਾਤੀ।
ਬਸ।
ਅੱਛਾ ਅੱਛਾ।
ਲਾਤੀ।
ਲੈ ਭਾਬੀ।
ਲੈ।
ਹਾਂ।
ਇਤਿਹਾਸ ਕੀ ਹੈ ਬਾਬੇ?
ਆ ਜਾ ਬੱਚਾ, ਚੌਲੀ ਪਾ ਕੇ।
ਹਟ ਜਾ ਹੈ।
ਚਲ ਆ ਜਾ ਵੇ ਮੁੰਡੇ।
ਚਲ ਕੋਈ ਨੀ।
ਚਲ ਝੋਲੀ ਪਾ ਕੇ।
ਕੀ ਕਹਿਣੀ ਆ?
ਇਤਿਹਾਸ ਕੀ ਹੈ ਬਾਬੇ ਦਾ?
ਉਹ ਇਤਿਹਾਸ ਨੂੰ ਕੀ, ਜਰਨਲ ਡਾਇਰ ਦੀ ਸਮਾਧ ਆ ਯਾਰ ਇਹ।
ਹਾਂ।
ਟੱਟੂ ਇਤਿਹਾਸ ਹੈ। ਮਲੇਕੀਆ ਤੀ ਯਾਰ, ਹਰਿਆਣੇ ਚੋਂ ਆ ਰਿਹਾ ਸੀ ਡੱਬੇ ਲਈ।
ਹਾਂ ਹਾਂ।
ਤਿੰਨ ਚਾਰ ਗੈਲ ਪੁਲਿਸ ਪੈ ਗਈ, ਉੱਥੇ ਭੱਠੇ ਤੇ ਲੁੱਕ ਗਿਆ, ਉੱਥੇ ਤੇ ਅਟੈਕ ਆ ਗਿਆ, ਉੱਥੇ ਭੱਠੇ ਤੇ ਪੂਰਾ ਹੋ ਗਿਆ। ਤਾਂ ਹੀ ਤਾਂ ਧੂਤਨਾ ਜਿਹਾ ਬਣਾਇਆ ਦੇਖਾ ਦੇਹਾ। ਮਲੰਗ ਤੀ, ਪਿੰਡ ਚ ਮਲੰਗ ਮਲੰਗ ਲੈਂਦੀ, ਤਾਂ ਹੀ ਤੈਨੂੰ ਮਲੰਗ ਦਾਸ ਕਹਿੰਦੇ ਨੇ।
ਅੱਛਾ।
ਗਾਹਾਂ ਪੜਦਾਦਾ ਸਰਦਾਦਾ, ਗਾਹਾਂ ਲੱਕੜ ਦਾਦਾ ਤੀ ਗਾਹਾਂ ਇਹ।
ਤੇ ਫਿਰ ਮੰਨਦੇ ਕਾਹਤੋਂ ਆ?
ਉਹ ਮੰਨਦੇ ਯਾਰ, ਉਹਨਾਂ ਨੇ ਚੱਕ ਕੇ ਤੇ ਸਮਾਧ ਬਣਾਤੀ, ਹੁਣ ਮੰਨਣਾ ਪੈਂਦਾ।
ਨਾਲ ਕਿਹੜੇ ਸੁਪਨੇ 'ਚ ਆਪਣੇ ਜਵਾਕ ਆਉਂਦੇ ਆ? ਮੈਂ ਫਿਰ ਤਾਂ ਬਾਬਾ ਇਹਦੇ 'ਚ ਹੀ ਹੋਊਗਾ ਨਾ।
ਕਾਹਨੂੰ ਆਉਂਦਾ, ਉਹੀ ਮਰੀ ਜਾਂਦਾ ਯਾਰ। ਓਏ ਇਹ ਚ ਕਾਹਨੂੰ, ਇਹਦਾ ਤੂਤਨਾ ਆਇਆ ਯਾਰ ਤੇ ਬਣਾਇਆ ਉਹ।
ਫਿਰ ਮਰਿਆ ਤਾਂ ਇੱਥੇ ਹੀ ਸੀ।
ਦੀਵਾਲੀ ਵੇਲੇ ਨੂੰ ਯਾਦ ਕਰਦੇ ਨੂੰ ਇਹ ਤੇ ਕੁੱਤਾ ਮੂਤ ਕੇ ਜਾਂਦਾ ਰੋਜ਼।
ਚਲੋ ਆ ਜਾ, ਲੈਣਾ ਚੱਕ, ਚਲੋ।
ਚੱਲ ਚੱਲ ਚੱਲ। Fucking guys. Hey, Prona. Hey, hey.
ਉਹ ਤੇਰੀ ਬੱਚੀ ਦਾ।
Eat, eat. Very nice sweet.
ਮੇਰਾ ਸਾਲਾ ਕਿੱਥੋਂ ਚੱਕ ਲਿਆ ਹੈ?
Bapa, yeah, happy Diwali.
ਉਹ ਮੇਰਾ ਸਾਲਾ ਤੇਰੇ ਧਰਨ ਪਾ ਦੂ ਇਹ ਮਲੰਗ ਦਾਸ ਹੈ।
Papa.
ਓਏ ਹਾਏ ਓਏ ਰੱਬਾ।
Yeah, eat, eat.
ਤੇਰੀ
Sister.
ਭੈਣ ਦੇ ਜਿੰਨੇ ਕਲੰਨ ਬੰਦੇ ਨੇ ਸਾਰੇ ਜੱਸੇ ਦੇ ਕਰਮਾਂ 'ਚ ਲਿਖੇ ਹੋਏ ਨੇ। ਓਏ ਮੱਥਾ ਟੇਕ ਕੇ ਆਏ ਉੱਥੇ, ਮੱਥਾ ਟੇਕਦਾ ਹੈ। ਮਿੱਠੇ ਦਾ ਜਿੰਮ ਨਹੀਂ ਹੈਗਾ ਉਹ।
No. Where is you fucking guys?
ਕੋਈ ਨਾ ਮੇਰਾ ਸਾਲਾ ਜਦੋਂ ਡੇਰੇ 'ਚ ਚੱਕ ਕੇ ਨਹੀਂ ਆਣਾ, ਮੈਨੂੰ ਉਦੋਂ ਪਤਾ ਲੱਗੂ।
<laughs>
ਇਸ ਭੈਣ ਦੀ ਡਾਂਗ ਇਹਦੀ ਦੇ ਸਾਰੇ ਟੱਬਰ ਦੇ ਲੱਤਾਂ ਕਰਾਊ ਤਾਂ ਇਹ। ਇਹ ਚੋਦਾ ਬੌਲਿਆਂ ਦਾ ਲਾਣਾ ਬਣਾ ਰੱਖਿਆ ਭੈਣ ਦੇ ਖਸਮਾਂ ਨੇ। ਲੇਲਣ ਹੀ ਥਾਈ ਬਣਾ ਰੱਖਿਆ, ਜਿਹੜਾ ਆਉਂਦਾ ਅੰਦਰ ਜਾਵਾਂ, ਜਿਹੜਾ ਆਉਂਦਾ ਅੰਦਰ ਜਾਵਾਂ। ਸਾਲੀ ਕੋਈ ਮਰਿਆਦਾ ਹੀ ਨਹੀਂ ਕਿ ਸਮਾਧ ਦੀ।